ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਸਿੰਘ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਬਲੌਗ ਵਿੱਚ। ਸਵੇਰੇ ਸਵੇਰੇ ਚਾਹ ਪੀ ਜਾਂਦੇ ਹਾਂ ਖੇਤ ਆ ਕੇ। ਸਵੇਰੇ ਸੱਤ ਵਜੇ ਦਾ ਟਾਈਮ ਹੈਗਾ। ਕੱਲ੍ਹ ਫਲਟ ਪੈ ਗਿਆ ਸੀਗਾ, ਅੱਜ ਸੁਨੇਹਾ ਲਾਤੀ ਲਾਈਟ। ਸੋ ਸਵੇਰੇ ਸਵੇਰੇ ਆਏ ਆ, ਠੰਡ ਬਹੁਤ ਜ਼ਿਆਦਾ ਲੱਗਦੀ ਹੈ ਸਵੇਰੇ ਸਵੇਰੇ ਤਾਂ। ਸੋ ਦਿਖਾਉਣਾ ਤੁਹਾਨੂੰ ਦਿਨ ਦਾ ਕੰਮਕਾਰ ਅੱਜ।
ਹਾਂਜੀ ਦੋਸਤੋ, ਕੰਮ ਸਰਦੀ 'ਚ ਹੁੰਦਾ ਤਾਂ ਔਖਾ ਗਾ। ਠੰਡੀ ਠੰਡੀ ਮਿੱਟੀ ਆ, ਠੰਡਾ ਠੰਡਾ ਪਾਣੀ ਆ, ਸਵੇਰੇ ਸਵੇਰੇ ਵੜਨਾ ਪੈਂਦਾ ਹੈਗਾ। ਕਹਿਣ ਨੂੰ ਐਂ ਲੱਗਦਾ ਹੁੰਦਾ ਵੀ ਜ਼ਿਮੀਂਦਾਰ ਇੰਨੇ ਪੈਸੇ ਕਮਾ ਲੈਂਦਾ, ਗੱਲ ਕਰ ਬਈ ਕੰਮ ਔਖਾ ਬਾਹਲਾ ਗਾ, ਬਾਹਲਾ ਜ਼ਿਆਦਾ ਨਜਾਇਜ਼ ਔਖਾ। ਸਵੇਰੇ ਜਦੋਂ ਵੀ ਲਾਈਟ ਆਊਗੀ ਛੱਡਣੀ ਪੈਂਦੀ ਹੈਗੀ ਮੋਟਰ, ਨਹੀਂ ਫਿਰ ਕਣਕ ਤਾਂ ਰਮਾਉਣੀ ਆ। ਆਹ ਹੁਣ ਪੈਰ ਜਮਾ ਬਰਫ਼ ਵਰਗੇ ਹੋ ਰਹੇ ਨੇ ਠੰਡੇ। ਬਸ ਕਰ
ਲਾ ਤਾ ਲਿਫਾਫਾ ਸਾਰੀ ਸਬਜ਼ੀ ਤੋਂ, ਅੱਜ ਇਹ ਸਾਰੀ ਨੂੰ ਧੁੱਪ ਲਵਾਵਾਂਗੇ। ਕੱਦੂ ਐਵੇਂ ਹੋ ਰਹੇ ਨੇ ਲਗਰਾਂ ਤੇ। ਆਹ ਦੇਖੋ, ਆਹ ਦੇਖੋ, ਆਹ ਬਣਨ ਲੱਗ ਗਈ ਕੱਦੂ।
ਪਹਿਲੀ ਵਾਰ ਲਾਏ ਨੇ ਆਪਾਂ ਤਾਂ ਕੱਦੂ। ਜੇ ਕਿਸੇ ਵੀਰ ਨੇ ਜਿਹੜਾ ਲਾਉਂਦਾ ਗਾ, ਕਮੈਂਟ ਕਰਕੇ ਦੱਸਿਓ ਵੀ ਇਹ ਕਿੰਨੇ ਕੁ ਦਿਨਾਂ ਤੱਕ ਫਲ ਦੇਣ ਲੱਗ ਜਾਣਗੇ, ਪੰਦਰਾਂ, ਵੀਹ,
ਪੱਚੀ, ਦੱਸਿਓ ਜ਼ਰੂਰ ਬਈ ਵੀ ਕਿੰਨੇ ਕੁ ਦਿਨਾਂ ਤੱਕ ਫਲ ਦੇਣ ਲੱਗ ਜਾਣਗੇ। ਨਾਲੇ ਅੱਜ ਤਰੀਕ ਹੋ ਗਈ ਪੰਜ ਫਰਵਰੀ।
ਅੱਜ ਧੁੱਪ ਲਵਾਈ ਸੀ, ਨਾਲ ਦੀ ਨਾਲ ਫਿਰ ਸਪਰੇਅ ਕਰਤੀ ਵੀ ਕੰਮ ਨਿਬੇੜ ਹੀ ਦਿੰਨੇ ਆ। ਤਾਕਤ ਵਾਲੀ ਸਪਰੇਅ ਕਰਤੀ। ਜਿਹੜੇ ਹਿਸਾਬ ਅੱਜ ਗਰਮੀ ਆ, ਐਂ ਲੱਗਦਾ ਬਸ ਦਸ ਕੁ ਦਿਨ ਹੀ ਲਿਫਾਫਾ ਹੋਰ ਰਹੂ।
ਕਣਕ ਰਮਾ ਕੇ ਸਰੋਂ ਵੀ ਰਮਾਤੀ, ਪੂਰੇ ਫੁੱਲਾਂ ਤੇ ਆ। ਪਹਿਲਾ ਪਾਣੀ ਲਾਇਆ, ਇਸੇ ਪਾਣੀ ਨਾਲ ਪੱਕ ਜੂ ਹੁਣ ਮੈਨੂੰ ਲੱਗਦਾ। ਦੇਖੋ ਫਲੀਆਂ ਲਾਉਣ ਲੱਗ ਗਈ। ਅੱਧਾ ਕਿੱਲਾ ਬੀਜਿਆ ਹੋਇਆ, ਦੋ ਸਾਲ ਸਰ ਜੂ ਹੁਣ ਇਹਦੇ ਨਾਲ। ਆਏ ਸਾਲ ਬੀਜਣ ਨਾਲੋਂ ਇੱਕ ਸਾਲ ਬਸ ਅੱਧਾ ਕਿੱਲਾ ਬੀਜ ਦਿੰਦੇ ਆ, ਦੋ ਸਾਲ ਚੱਲ ਜਾਂਦੀ ਆ। ਇੱਕ ਸਾਲ ਬੀਜਦੇ ਨਹੀਂ, ਉਦੋਂ ਇੱਕ ਸਾਲ ਬਾਅਦ ਫੇਰ ਬੀਜ ਦਿੰਦੇ ਆ। ਪਹਿਲਾਂ ਗੁਡਾਈ ਕਰਤੀ ਸੀ ਇਹਦੀ। ਦੇਖੋ ਜੀ ਸ਼ਿਮਲਾ ਮਿਰਚ ਹੁਣ ਤਾਂ ਸੋਹਣੀ ਹੋ ਗਈ, ਕੱਖ ਵੀ ਘੱਟ ਹੋਣ ਲੱਗ ਗਏ, ਹੁਣ ਤਾਂ ਚਮਕਣ ਲੱਗ ਗਈ ਬਾਣ 'ਚ। ਚਾਰ ਨਵੰਬਰ ਦੀ ਲੱਗੀ ਹੋਈ ਆ, ਤਿੰਨ ਮਹੀਨਿਆਂ ਦੀ ਹੋ ਗਈ। ਫਲ ਚੱਕਣ ਲੱਗ ਗਏ ਵਿੱਚ ਵਿੱਚ। ਜੇ ਕਿਸੇ ਤੇ ਲੱਗਿਆ ਹੋਇਆ ਤੁਹਾਨੂੰ ਦਿਖਾਉਣੇ ਆ। ਮਿਹਨਤ ਤਾਂ ਬਹੁਤ ਕਰਨੀ ਪੈਂਦੀ ਹੈ ਇਸ ਤੇ। ਆਪਾਂ ਤਾਂ ਪਹਿਲੀ ਵਾਰ ਲਾਈ ਹੈ ਸਬਜ਼ੀ।
ਪਤਾ ਨਹੀਂ ਹੁੰਦਾ ਗਾ, ਪਹਿਲੀ ਵਾਰ ਤਾਂ ਪਤਾ ਹੀ ਲੱਗਦਾ ਗਾ ਵੀ ਕੀ ਕੁਛ ਕਰਨਾ ਗਾ ਕੀ ਨਹੀਂ। ਇਹਨਾਂ ਤੇ ਮਿਹਨਤ ਵੱਧ ਹੋਈ ਆ ਬਈ। ਜਿਵੇਂ ਆਪਣੇ ਉਧਰ ਮਟਰ ਆ, ਕੱਦੂ ਆ, ਉਹ ਵੀ ਤੁਹਾਨੂੰ ਦਿਖਾਉਣੇ, ਉਹ ਮਿਹਨਤ ਘੱਟ ਭਾਲਦੇ ਆ, ਇਹ ਮਿਹਨਤ ਜ਼ਿਆਦਾ ਭਾਲਦੀ ਹੈਗੀ। ਸ਼ਿਮਲਾ ਮਿਰਚ ਆ ਜਿਹੜੀ, ਵਿੱਚ ਹੀ ਰਹਿਣਾ ਪੈਂਦਾ ਇਹ ਤਾਂ। ਬਸ ਜਦੋਂ ਦੂਜੇ ਕੰਮ ਨਿਬੜ ਗਏ ਕਣਕ ਕੁਣਕ ਵਾਲੇ, ਤਾਂ ਚਲੋ ਵੀ ਸ਼ਿਮਲਾ ਮਿਰਚ 'ਚ ਵੜ ਜਾਓ। ਆ ਜਾਂਦਾ ਤੋਰ ਬਦਲਾ ਆਉਂਦੀ ਆਥਣ ਨੂੰ, ਜਮਾ ਥਕਾ ਆਉਂਦੀ ਆ, ਕਿਉਂਕਿ ਕੋਡੇ ਕੋਡੇ ਰਹਿਣਾ ਪੈਂਦਾ, ਕੋਡੇ ਕੋਡੇ ਕੰਮ ਕਰਨਾ ਪੈਂਦਾ ਗਾ। ਅੱਜ ਸਰੋਂ ਰਮਾਈ ਆ ਪਹਿਲਾਂ, ਨਾਲ ਦੀ ਨਾਲ ਦੂਜੇ ਕੰਮ ਕਰੀਏ, ਪਾਣੀ ਛੱਡ ਕੇ ਇੱਧਰ ਹੋ ਜਾ ਕਰੀਏ। ਬਸ ਹੁਣ ਗਰਮੀ ਪੈਣ ਲੱਗ ਗਈ, ਲਿਫਾਫਾ ਵੀ ਹੁਣ ਬਸ ਦੋ ਚਾਰ ਹੀ ਦੋ ਚਾਰ ਦਿਨ ਉੱਪਰ ਰਹੂਗਾ ਇਹਦੇ, ਲਿਫਾਫਾ ਵੀ ਲਾ ਦਿਆਂਗੇ ਹੁਣੇ ਤੋਂ। ਜੇ ਕਿਸੇ ਵੀਰ ਨੂੰ ਪਤਾ ਹੈਗਾ ਸਬਜ਼ੀ ਲਾਉਂਦਾ ਸ਼ਿਮਲਾ ਮਿਰਚ, ਤਾਂ ਬਾਈ ਦੱਸਿਓ ਜ਼ਰੂਰ ਕਮੈਂਟਾਂ 'ਚ ਵੀ ਇਹਦੇ ਲਿਫਾਫਾ ਆਪਾਂ ਕਦੋਂ ਕੁ ਤੱਕ ਲਾਈਏ, ਹੁਣ ਲਾਈਏ ਜਾਂ ਨਾ ਹਜੇ ਖੜ ਜੀਏ ਪੰਜ ਚਾਰ ਦਿਨ। ਇਧਰ ਮਟਰ ਦੇਖੋ ਜੀ, ਜਮਾ ਪੂਰੇ ਜੋਬਨ ਤੇ ਨੇ, ਫੁੱਲਾਂ ਨਾਲ ਭਰੇ ਪਏ ਨੇ ਜਮਾ, ਫਲੀਆਂ ਲਾਉਣ ਲੱਗ ਗਏ, ਵਿੱਚ ਦਾਣਾ ਪੈਣਾ ਬਾਕੀ ਆ ਹਜੇ ਫਲੀਆਂ ਦੇ, ਊਂ ਫਲੀਆਂ ਲੱਗ ਗਈਆਂ, ਛਿਲਕੇ ਕੱਲੇ। ਆਹ ਦੇਖੋ, ਇਹ ਕਿਤੇ ਤਾਂ ਵਧੀਆ ਬਣ ਰਹੇ ਨੇ, ਜਿਵੇਂ ਆਹ ਸੀ ਇਹ 'ਚ ਦਾਣੇ ਵੀ ਬਣਨ ਲੱਗ ਗਏ ਥੋੜ੍ਹੇ ਥੋੜ੍ਹੇ। ਸੋ ਆਈਂ ਬਣੇ ਰਹੋ ਬਈ ਚੈਨਲ ਨਾਲ। ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਸਬਜ਼ੀ ਦੀਆਂ ਵੀਡੀਓ ਪਾਇਆ ਕਰਾਂਗੇ, ਹੋਰ ਵੀ ਵਧੀਆ ਸੋਹਣੀਆਂ ਸੋਹਣੀਆਂ ਵੀਡੀਓ ਪਾਉਣੇ ਹੈਗੇ ਆਪਣੇ ਚੈਨਲ ਤੇ, ਪਰਿਵਾਰ 'ਚ ਦੇਖਣ ਵਾਲੀਆਂ, ਪਰਿਵਾਰ 'ਚ ਬਹਿ ਕੇ ਦੇਖ ਸਕਦੇ ਹੋ ਤੁਸੀਂ, ਉਹੋ ਜਿਹੀਆਂ ਵੀਡੀਓ ਪਾਉਣੇ ਹੈਗੇ। ਬਲੌਗ ਵੀ ਬਣਾ ਦਿੰਦੇ ਆ ਵਿੱਚ ਦੀ, ਤੇ ਜ਼ਿਆਦਾਤਰ ਸਬਜ਼ੀ ਦੀਆਂ ਪਾਉਣੇ ਆ, ਸਬਜ਼ੀ ਜਾਂ ਖੇਤੀ ਦੀਆਂ ਵੀਡੀਓ ਪਾਉਣੇ ਆ। ਸੋ ਸਾਰਿਆਂ ਦਾ ਧੰਨਵਾਦ। Preet Sandhu farmer ਨਾਮ ਤੇ ਆਪਣਾ ਚੈਨਲ ਆ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਰਨੀ ਨੇ ਸਾਂਭਤਾ ਸਾਰਾ ਸਮਾਨ। ਸੂਰਜ ਦਾ ਜਮਾ ਛਿਪਣ ਵਾਲਾ ਸੂਰਜ।